ਇਹ ਜਾਣ ਬੁੱਝ ਕੇ, ਜੇਕਰ ਇੰਨੇ ਹੀ ਟਰਾਂਸਪੋਰਟ ਡਿਪਾਰਟਮੈਂਟ ਕੋਲ ਪੈਸੇ ਆ, ਸਾਡੀਆਂ ਤਨਖਾਹ ਕਿਉਂ ਨਹੀਂ ਰਿਲੀਜ਼ ਕਰਦੇ? ਟਰਾਂਸਪੋਰਟ ਮਾਫੀਆ ਨੂੰ ਬੜਾਵਾ ਦੇਣਾ ਚਾਹੁੰਦੇ। ਇਹ ਪ੍ਰਦਰਸ਼ਨ ਕਰਨ, ਇਹ ਬੰਦ ਕਰਨ, ਟਰਾਂਸਪੋਰਟ ਨੂੰ ਫਾਇਦਾ, ਪ੍ਰਾਈਵੇਟ ਟਰਾਂਸਪੋਰਟਰ ਨੂੰ ਫਾਇਦਾ ਹੋਵੇ। ਯਾਨੀ ਕਿ ਟਰਾਂਸਪੋਰਟ ਮਾਫੀਆ ਨਾਲ ਮਿਲੇ ਹੋਏ ਆ, ਇੱਥੋਂ ਇਹ ਜੱਗ ਜ਼ਾਹਰ ਹੁੰਦੀ ਹੈ। ਓਵਰਲੋਡ ਕਰਕੇ ਸਵਾਰੀ ਚੜਾਉਂਦੇ ਆ ਵੀ ਲੋਕ ਰਸ਼ ਨਾ ਹੋਣ, ਲੋਕ ਖੱਜਲ ਖੁਆਰ ਨਾ ਹੋਣ, ਲੋਕ ਆਪਦੇ ਜਿੱਥੇ ਕੰਮ ਧੰਦੇ ਜਾਣਾ ਟਾਈਮ ਸਿਰ ਜਾਣ ਤੇ ਆਪਣੇ ਘਰਾਂ ਨੂੰ ਸ਼ਾਮ ਨੂੰ ਟਾਈਮ ਸਿਰ ਪਹੁੰਚ ਜਾਣ। ਪਰ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਆ, ਡਬਲ ਟ੍ਰਿਪਲ ਟ੍ਰਿਪਲ ਕੰਮ ਕਰਨ ਦੇ ਬਾਵਜੂਦ ਵੀ ਸਾਡੀਆਂ ਤਨਖਾਹਾਂ ਨਹੀਂ ਪਾ ਰਹੀ। ਇਹ ਸਰਕਾਰ ਦੀ ਘਟੀਆ ਮਾਨਸਿਕਤਾ ਹੈ।
ਸਰਕਾਰ ਲੱਖ ਦਾਅਵੇ ਕਰ ਲਏ, ਪਰ ਉਸ ਦੇ ਬਾਵਜੂਦ ਧਰਨੇ ਪ੍ਰਦਰਸ਼ਨ ਜਾਰੀ ਨੇ। ਆ ਜਿਹੜੇ ਕੱਚੇ ਮੁਲਾਜ਼ਮ ਨੇ, ਹਾਲੇ ਤੱਕ ਉਹਨਾਂ ਨੂੰ ਤਨਖਾਹ ਨਹੀਂ ਮਿਲੀਆਂ। ਪੀਆਰਟੀ ਦੇ ਕੱਚੇ ਮੁਲਾਜ਼ਮ ਸਾਡੇ ਨਾਲ ਮੌਜੂਦ ਨੇ। ਰਜਿੰਦਰ ਜੀ, ਕੀ ਕਹਿਣਾ ਅੱਜ ਜਿਹੜਾ ਤੁਹਾਨੂੰ ਅਹ, ਹਰ ਵਾਰ ਦੀ ਤਰ੍ਹਾਂ ਜਿਹੜੀ ਆਪਣੀ ਤਨਖਾਹ ਅਹ, ਜਿਹੜੀ ਹੈਗੀ ਆ ਧਰਨੇ ਪ੍ਰਦਰਸ਼ਨ ਕਰਕੇ ਲੈਣੀ ਪੈਂਦੀ ਹੈ?
ਦੇਖੋ ਜੀ, ਇੱਕ ਪਾਸੇ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਆ ਫਲੈਕਸ ਬੋਰਡ ਲਾ ਕੇ ਵੀ ਅਸੀਂ ਟਰਾਂਸਪੋਰਟ ਵਿਭਾਗ ਨੂੰ ਇੰਨੇ ਕਰੋੜਾਂ ਮੁਨਾਫੇ 'ਚ ਲੈ ਕੇ ਆ ਰਹੇ ਹਾਂ, ਪਿਛਲੇ ਸਾਲ ਦੇ ਮੁਕਾਬਲੇ ਇੰਨੇ ਪ੍ਰੋਫਿਟ 'ਚ ਲੈ ਕੇ ਆਏ, ਪਿਛਲੀਆਂ ਸਰਕਾਰਾਂ ਦੇ ਖਿਲਾਫ ਇੰਨੇ ਪ੍ਰੋਫਿਟ 'ਚ ਲੈ ਕੇ ਆਏ। ਪਰ ਇੱਥੋਂ ਜ਼ਾਹਰ ਹੁੰਦਾ ਵੀ ਟਰਾਂਸਪੋਰਟ ਮਾਫੀਆ ਕਿੰਨਾ ਹੈਵੀ ਆ ਸਰਕਾਰ ਤੇ। ਹੈਵੀ ਕੀ, ਇਹ ਜਾਣ ਬੁੱਝ ਕੇ, ਜੇਕਰ ਇੰਨੇ ਹੀ ਟਰਾਂਸਪੋਰਟ ਡਿਪਾਰਟਮੈਂਟ ਕੋਲ ਪੈਸੇ ਆ, ਸਾਡੀਆਂ ਤਨਖਾਹ ਕਿਉਂ ਨਹੀਂ ਰਿਲੀਜ਼ ਕਰਦੇ? ਯਾਨੀ ਕਿ ਇਹ ਟਰਾਂਸਪੋਰਟ ਮਾਫੀਆ ਨੂੰ ਬੜਾਵਾ ਦੇਣਾ ਚਾਹੁੰਦੇ। ਇਹ ਪ੍ਰਦਰਸ਼ਨ ਕਰਨ, ਇਹ ਬੰਦ ਕਰਨ, ਟਰਾਂਸਪੋਰਟ ਨੂੰ ਫਾਇਦਾ, ਪ੍ਰਾਈਵੇਟ ਟਰਾਂਸਪੋਰਟਰ ਨੂੰ ਫਾਇਦਾ ਹੋਵੇ। ਯਾਨੀ ਕਿ ਟਰਾਂਸਪੋਰਟ ਮਾਫੀਆ ਨਾਲ ਮਿਲੇ ਹੋਏ ਆ, ਇੱਥੋਂ ਇਹ ਜੱਗ ਜ਼ਾਹਰ ਹੁੰਦੀ ਆ ਗੱਲ। ਦੇਖੋ, ਅੱਜ ਸਤਾਰਾਂ ਤਰੀਕ ਹੋ ਗਈ ਆ, ਸਾਡੀ ਪਿਛਲੇ ਮਹੀਨੇ ਦੀ ਤਨਖਾਹ ਅਜੇ ਤੱਕ ਆਈ ਨਹੀਂ। ਅਸੀਂ ਜਦੋਂ ਮੈਨੇਜਮੈਂਟ ਨਾਲ ਰਾਬਤਾ ਬਣਾਉਂਦੇ ਆ, ਮੈਨੇਜਮੈਂਟ ਸਾਨੂੰ ਇਹੀ ਕਹਿੰਦੀ ਆ ਵੀ ਸਰਕਾਰ ਪਾਸੋਂ ਫੰਡ ਰਿਲੀਜ਼ ਨਹੀਂ ਹੋਇਆ, ਜਾਂ ਸਰਕਾਰ ਆਨਾਕਾਨੀ ਕਰ ਰਹੀ ਆ ਤੇ ਜਾਂ ਮੈਨੇਜਮੈਂਟ। ਇਸ ਕਰਕੇ ਅਸੀਂ ਇਹ ਬੱਸ ਸਟੈਂਡ ਬੰਦ ਕਰਿਆ ਪੂਰੇ ਪੰਜਾਬ ਵਿੱਚ ਦੋ ਘੰਟੇ। ਜੇ ਤਨਖਾਹ ਨਹੀਂ ਆਉਂਦੀ ਆ ਤੇ ਅਸੀਂ ਉੱਨੀ ਤਰੀਕ ਨੂੰ ਪਹਿਲੇ ਟਾਈਮ ਤੋਂ ਪੀਆਰਟੀ ਦੇ ਡਿਪੂ ਬੰਦ ਕਰਾਂਗੇ।
ਅਹ ਗੱਲ ਕੀ ਕਰੀਏ ਤਾਂ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਕਰ ਦਿੰਦੀ ਹੈ, ਹਨਾ? ਤੁਹਾਨੂੰ ਤਨਖਾਹਾਂ ਲੈਣ ਲਈ ਹਰ ਵਾਰ ਧਰਨਾ ਹੀ ਲਾਉਣਾ ਪੈਂਦਾ ਹੈ। ਕੀ ਲੱਗਦਾ ਨਹੀਂ ਕਿ ਸਰਕਾਰ ਇਹ ਇਹ ਹੁਣ ਇਹ ਚੀਜ਼ ਕੰਮ ਕਰਨੀ ਸੁੱਤੀ ਹੈਗੀ ਆ ਵੀ ਜਿਹੜੇ ਮੁਲਾਜ਼ਮ ਨੇ, ਤੁਸੀਂ ਚੌਵੀ ਘੰਟੇ ਕੰਮ ਕਰਦੇ ਹੋ, ਅਹ ਜੋ ਫ੍ਰੀ ਬੱਸਾਂ ਦੇ ਸਫ਼ਰ ਕਰਦੇ ਲੋਕਾਂ, ਉਹਨਾਂ ਨਾਲ ਵੀ ਉਲਝਦੇ ਹੋ, ਉਹਨਾਂ ਨੇ ਤੁਹਾਡੇ ਨਾਲ ਵਿਵਾਦ ਹੋ ਜਾਂਦੇ ਨੇ?
ਦੇਖੋ ਜੀ, ਜਿਹੜੇ ਡਰਾਈਵਰ ਕੰਡਕਟਰ ਆ, ਦੁਨੀਆ ਸਾਨੂੰ ਲੱਖ ਮਾੜਾ ਕਹਿੰਦੀ ਹੈ। ਤੁਸੀਂ ਵੇਖੋ, ਇੱਕ ਬੱਸ 'ਚ ਬਵੰਜਾ ਸੀਟਾਂ ਹੁੰਦੀਆਂ, ਫਿਰ ਵੀ ਅਸੀਂ ਸਵਾ ਸਵਾ ਸੌ ਓਵਰਲੋਡ ਕਰਕੇ ਸਵਾਰੀ ਚੜਾਉਂਦੇ ਆ ਵੀ ਲੋਕ ਰਸ਼ ਨਾ ਹੋਣ, ਲੋਕ ਖੱਜਲ ਖੁਆਰ ਨਾ ਹੋਣ, ਲੋਕ ਆਪਦੇ ਜਿੱਥੇ ਕੰਮ ਧੰਦੇ ਜਾਣਾ ਟਾਈਮ ਸਿਰ ਜਾਣ ਤੇ ਆਪਣੇ ਘਰਾਂ ਨੂੰ ਸ਼ਾਮ ਨੂੰ ਟਾਈਮ ਸਿਰ ਪਹੁੰਚ ਜਾਣ। ਪਰ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਆ, ਡਬਲ ਟ੍ਰਿਪਲ ਟ੍ਰਿਪਲ ਕੰਮ ਕਰਨ ਦੇ ਬਾਵਜੂਦ ਵੀ ਸਾਡੀਆਂ ਤਨਖਾਹਾਂ ਨਹੀਂ ਪਾ ਰਹੀ। ਇਹ ਸਰਕਾਰ ਦੀ ਘਟੀਆ ਮਾਨਸਿਕਤਾ ਹੈ ਤੇ ਮੈਨੇਜਮੈਂਟ ਵੀ ਸਿਰਫ ਕੱਚੇ ਮੁਲਾਜ਼ਮਾਂ ਦਾ ਸ਼ੋਸ਼ਣ ਕਰਨਾ ਚਾਹੁੰਦੀ ਹੈ, ਕਿਉਂਕਿ ਤਨਖਾਹਾਂ ਸਾਡੀਆਂ ਕੀ ਦਸ ਪੰਦਰਾਂ ਹਜ਼ਾਰ ਹੋਣੀਆਂ, ਤੁਸੀਂ ਟਾਈਮ ਸਿਰ ਸਾਡੀਆਂ ਤਨਖਾਹਾਂ ਪਾਓ। ਅਸੀਂ ਇਹ ਬੰਦ ਨਾ ਕਰੀਏ ਤੇ ਨਾ ਆਮ ਲੋਕ ਪਰੇਸ਼ਾਨ ਹੋਣ, ਪਰ ਸਰਕਾਰ ਜਾਣਬੁੱਝ ਕੇ, ਮੈਨੇਜਮੈਂਟ ਜਾਣਬੁੱਝ ਕੇ ਸਾਨੂੰ ਬੰਦ ਵਾਲੇ ਪਾਸੇ ਉਕਸਾਉਂਦੀ ਆ ਤੇ ਬੰਦ ਕਰਨ ਲਈ ਸਾਨੂੰ ਮਜਬੂਰ ਹੋਣਾ ਪੈਂਦਾ। ਦੇਖੋ ਜੀ, ਆਹ ਮਹੀਨਾ ਵੀ ਲਗਭਗ ਬੀਤ ਚੁੱਕਿਆ, ਅੱਜ ਸਤਾਰਾਂ ਤਰੀਕ ਹੈ ਤੇ ਤਨਖਾਹ ਨਾ ਆਉਣ ਦੀ ਜਮ੍ਹਾਂ ਕੋਈ ਸੰਭਾਵਨਾ ਨਹੀਂ, ਜ਼ੀਰੋ ਪਰਸੈਂਟ ਸੰਭਾਵਨਾ ਹੈ। ਚਲੋ ਇਸ ਕਰਕੇ ਅਸੀਂ ਇਹ ਬੰਦ ਕੀਤਾ ਤੇ ਅਸੀਂ ਨਹੀਂ ਚਾਹੁੰਦੇ ਅਸੀਂ ਲੋਕਾਂ ਨੂੰ ਹਰਾਸ਼ ਕਰੀਏ, ਕਿਉਂਕਿ ਹਰ ਵਾਰ ਸਾਨੂੰ ਸਾਡੀ ਵੀ ਲੋਕਾਂ 'ਚ ਪ੍ਰਵਿਰਤੀ ਇਹ ਬਣਦੀ ਜਾ ਰਹੀ ਵੀ ਇਹ ਸ਼ਾਇਦ ਜਾਣਬੁੱਝ ਕੇ ਬੰਦ ਕਰਦੇ ਆ। ਲੋਕ ਸਾਡੀ ਮਜਬੂਰੀ ਨਹੀਂ ਜਾਣਦੇ ਵੀ ਡੇਢ ਦੋ ਮਹੀਨੇ ਬੀਤ ਤੇ ਜਾਣ ਦੇ ਬਾਵਜੂਦ ਵੀ ਇਹਨਾਂ ਦੀ ਤਨਖਾਹ ਰਿਲੀਜ਼ ਨਹੀਂ ਹੋਈਆਂ, ਇਸ ਕਰਕੇ ਬੰਦ ਕਰ ਰਹੇ ਆ। ਲੋਕਾਂ ਨੂੰ ਐਂ ਲੱਗਦਾ ਵੀ ਇਹ ਜਾਣਬੁੱਝ ਕੇ ਬੰਦ ਕਰਨਾ ਚਾਹੁੰਦੇ, ਸ਼ਾਇਦ ਇਹ ਪ੍ਰਾਈਵੇਟ ਨਾਲ ਮਿਲੇ ਹੋਏ ਆ। ਪਰ ਲੋਕਾਂ ਨੂੰ ਅਸੀਂ ਇਹੀ ਜਾਣੂ ਕਰਾਉਣਾ ਚਾਹੁੰਦੇ ਵੀ ਅਸੀਂ ਪ੍ਰਾਈਵੇਟ ਨਾਲ ਕੋਈ ਮਿਲੇ ਨਹੀਂ, ਸਰਕਾਰ ਸਾਡੀਆਂ ਟਾਈਮ ਸਿਰ ਤਨਖਾਹਾਂ ਨਹੀਂ ਪਾਉਂਦੀ, ਇਸ ਕਰਕੇ ਅਸੀਂ ਸਰਕਾਰ ਵੱਲੋਂ ਬੰਦ ਕਰਕੇ ਪਿੱਟ ਸਿਆਪਾ ਕਰਦੇ।
ਅਹ ਲਗਾਤਾਰ ਪਿਛਲੇ ਸਮੇਂ ਪੱਕੇ ਕਰਨ ਦੀ ਮੰਗ ਕੀਤੀ ਗਈ ਸੀਗੀ, ਪੱਕੇ ਦਾ ਮੇਰੇ ਹਿਸਾਬ ਨਾਲ ਤੁਹਾਨੂੰ ਕੀ ਕਰਨਾ, ਸਰਕਾਰ ਤਾਂ ਫਿਰ ਤਨਖਾਹਾਂ ਹੀ ਰੋਕੀ ਜਾਂਦੀ ਹੈ।
ਬਿਲਕੁਲ ਜੀ, ਸਾਡਾ ਗਿਆਰਾਂ ਤਰੀਕ ਨੂੰ ਬੰਦ ਦਾ ਨੋਟਿਸ ਸੀ, ਅਸੀਂ ਅਲਟੀਮੇਟਮ ਦਿੱਤਾ ਹੋਇਆ ਸੀ ਵੀ ਜੇਕਰ ਦਸ ਤਰੀਕ ਤੱਕ ਸਾਡੀ ਸਮੂਹ ਕਾਮਿਆਂ ਦੀ ਤਨਖਾਹ ਨਹੀਂ ਆਉਂਦੀ, ਪੀਆਰਟੀਸੀ ਪਨਬਸ ਦੇ ਕਾਮਿਆਂ ਦੀ ਤਨਖਾਹ ਨਹੀਂ ਆਉਂਦੀ, ਗਿਆਰਾਂ ਨੂੰ ਅਸੀਂ ਪਹਿਲੇ ਟਾਈਮ ਤੋਂ ਡਿਪੂ ਬੰਦ ਕਰਾਂਗੇ। ਕੰਮ ਨਹੀਂ ਤਨਖਾਹ ਨਹੀਂ ਕੰਮ ਨਹੀਂ ਦੇ ਨਾਅਰੇ ਲਾਵਾਂਗੇ ਤੇ ਅਸੀਂ ਸਾਈਡ ਤੇ ਹਾਜ਼ਰ ਹੋਵਾਂਗੇ, ਸਾਈਡ ਤੇ ਬੈਠਾਂਗੇ, ਕਿਉਂਕਿ ਜਦੋਂ ਤਨਖਾਹ ਹੀ ਨਹੀਂ ਮਿਲਣੀ ਫਿਰ ਕੰਮ ਕਰਨ ਦਾ ਫਾਇਦਾ ਕੀ ਆ। ਪਰ ਚਲੋ ਅਸੀਂ ਬਾਰਾਂ ਤਰੀਕ ਨੂੰ ਪਰਸੋਨਲ ਤੇ ਵਿੱਤ ਵਿਭਾਗ ਦੀ ਮੀਟਿੰਗ ਸੀ ਪਾਲਿਸੀ ਨੂੰ ਲੈ ਕੇ, ਅਸੀਂ ਵੀ ਡਿਲੇ ਕਰਤਾ ਵੀ ਕਿਉਂਕਿ ਸਰਕਾਰ, ਅਸੀਂ ਚਾਹੁੰਦੇ ਸੀ ਸਰਕਾਰ ਕੋਈ ਸਹੀ ਕੰਮ ਕਰਨਾ ਚਾਹੁੰਦੀ ਵੀ ਸਾਨੂੰ ਵੀ ਡਿਲੇ ਕਰਨਾ ਚਾਹੀਦਾ, ਕੋਈ ਦੋ ਚਾਰ ਦਿਨ ਹੋਰ ਦੇ ਦਈਏ। ਪਰ ਗਿਆਰਾਂ ਤਰੀਕ ਵਾਲਾ ਪ੍ਰੋਗਰਾਮ ਅਸੀਂ ਸਤਾਰਾਂ ਦਾ ਇਸ ਕਰਕੇ ਰੱਖਿਆ ਸੀ ਵੀ ਸਰਕਾਰ ਨੂੰ ਵੀ ਅਸੀਂ ਟਾਈਮ ਦੇ ਦਈਏ। ਸਰਕਾਰ ਨੂੰ ਅਸੀਂ ਹਫ਼ਤਾ ਬਾਅਦ ਦਿੱਤਾ, ਪਰ ਸਰਕਾਰ ਨੇ ਫਿਰ ਵੀ ਸਾਡੀ ਤਨਖਾਹ ਨਹੀਂ ਪਾਈ। ਇੱਥੋਂ ਇਹ ਲੱਗਦਾ ਵੀ ਸਰਕਾਰ ਪੱਕੇ ਤੇ ਕੀ ਕਰਨਾ ਚਾਹੁੰਦੀ, ਨਹੀਂ ਕਰਨਾ ਚਾਹੁੰਦੀ, ਸਾਡੀਆਂ ਤਨਖਾਹਾਂ ਵੀ ਦਬਾ ਕੇ ਰੱਖਣਾ ਚਾਹੁੰਦੀ ਹੈ, ਪਤਾ ਨਹੀਂ ਕੀ ਇਹਨਾਂ ਦੀ ਮਾਨਸਿਕਤਾ ਹੈ। ਦੂਜੇ ਪਾਸੇ ਐਮ ਐਲ ਏ ਐਮਪੀਆਂ ਦੀ ਤਨਖਾਹ ਆਦੀਆਂ ਮੀਟਿੰਗਾਂ ਬੁਲਾ ਕੇ ਤਨਖਾਹਾਂ 'ਚ ਭੱਤਿਆਂ 'ਚ ਵਾਧੇ ਕਰ ਰਹੀ ਹੈ, ਉਹ ਪੈਸਾ ਕਿੱਥੋਂ ਆਉਂਦਾ ਉਹ ਵੀ ਲੋਕਾਂ ਨੂੰ ਦੱਸਣ ਨਾ। ਕੱਚੇ ਮੁਲਾਜ਼ਮਾਂ ਨੂੰ ਇਹਨਾਂ ਨੂੰ ਦੇਣ ਲਈ ਕੱਖ ਨਹੀਂ, ਜਿਹੜੇ ਆਦੇ ਐਮਪੀ ਐਮਐਲਏ ਦੇ ਭੱਤਿਆਂ 'ਚ ਵਾਧਾ ਕਰਨਾ ਉਹ ਤਾਂ ਮਿੰਟੋ ਮਿੰਟ ਕਰਕੇ ਲਾਗੂ ਵੀ ਕਰ ਦਿੰਦੇ ਆ।
ਉਹ ਲਗਾਤਾਰ ਹਰ ਵਾਰ ਦੀ ਤਰ੍ਹਾਂ ਸਰ ਇਹਨਾਂ ਨੂੰ ਲਾਰੇ ਲਾਏ ਜਾਂਦੇ ਨੇ। ਪੀਆਰਟੀ ਦੇ ਪੰਜ ਸੌ ਦੇ ਕੱਚੇ ਮੁਲਾਜ਼ਮ ਨੇ, ਪਹਿਲਾਂ ਪੱਕੇ ਹੋਣ ਲਈ ਸੰਘਰਸ਼ ਕਰ ਰਹੇ ਨੇ ਤੇ ਨਾਲ ਦੀ ਨਾਲ ਜਿਹੜੇ ਹੁਣ ਤਨਖਾਹਾਂ ਹਰ ਵਾਰ ਦੀ ਤਰ੍ਹਾਂ ਇਹਨਾਂ ਨੂੰ ਜਿਹੜਾ ਹੈਗਾ ਧਰਨੇ ਪ੍ਰਦਰਸ਼ਨ ਕਰਕੇ ਲੈਣੇ ਪੈਂਦੇ ਨੇ। ਪਰ ਸਰਕਾਰਾਂ ਪਤਾ ਨਹੀਂ ਕਿਹੜੇ ਰੰਗਾਂ ਦੇ ਵਿੱਚ ਰਾਜੀ ਨੇ, ਪਰ ਇਹਨਾਂ ਜਿਹੜੇ ਮੁਲਾਜ਼ਮ ਨੇ ਜੋ ਦਿਹਾੜੀ ਕਰਕੇ ਆਪਣੀ ਮਜ਼ਦੂਰੀ ਕਰਕੇ ਪਰਿਵਾਰ ਪਾਲਦੇ ਨੇ, ਇਹਨਾਂ ਵੱਲ ਧਿਆਨ ਨਹੀਂ ਦਿੰਦੇ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹਨਾਂ ਦੀ ਮੰਗ ਹੈ, ਤਨਖਾਹ ਜਿਹੜੀ ਸਮੇਂ ਸਿਰ ਮਿਲੇ, ਉਹ ਇਹਨਾਂ ਨੂੰ ਮਿਲਦੀ ਆ ਜਾਂ ਨਹੀਂ। ਕੈਮਰਾਮੈਨ ਧਰਮਿੰਦਰ khabarnama ਲਈ ਜਗਤਾਰ ਸਿੰਘ।